ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਵਿਪਨਜੀਤ Singh ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Wikipedia ਤੇ। ਤੇ ਅੱਜ ਹੈ 1 ਫ਼ਰਵਰੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇਤਿਹਾਸ ਵਿੱਚ 1 ਫ਼ਰਵਰੀ ਵਾਲੇ ਦਿਨ ਹੋਈਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਸਭ ਤੋਂ ਪਹਿਲੀ ਘਟਨਾ ਹੈ 1 ਫ਼ਰਵਰੀ 1864 ਨੂੰ ਬਾਬਾ ਬਘੇਲ Singh, ਜੱਸਾ Singh ਰਾਮਗੜ੍ਹੀਆ ਅਤੇ ਜੱਸਾ Singh ਆਹਲੂਵਾਲੀਆ ਨੇ ਸਹਾਰਨਪੁਰ ਉੱਪਰ ਧਾਵਾ ਬੋਲ ਦਿੱਤਾ। ਮੁਗਲ ਸਰਦਾਰ ਨਸੀਬ ਅਬਦੁੱਲਾ ਨੇ ਅੱਗੇ ਵੱਧ ਕੇ ਇਹਨਾਂ ਦਾ ਮੁਕਾਬਲਾ ਕੀਤਾ ਅਤੇ ਦੋਹਾਂ ਦਲਾਂ ਦੇ ਵਿਚਕਾਰ ਗਹਿ ਗੱਜ ਦੀ ਲੜਾਈ ਹੋਈ। ਪਹਿਲੀ ਘਟਨਾ ਹੈ 1 ਫ਼ਰਵਰੀ 1926 ਦੀ। ਇਸ ਦਿਨ ਊਧਮ Singh ਨਾਗੋਕੇ ਨੇ ਅਕਾਲ ਤਖਤ ਦੇ ਜਥੇਦਾਰ ਦੀ ਸੇਵਾ ਤੋਂ ਮੁਕਤੀ ਲੈ ਲਈ ਸੀ, ਭਾਵ ਅਸਤੀਫਾ ਦੇ ਦਿੱਤਾ ਸੀ। 9 ਜੁਲਾਈ 1925 ਨੂੰ ਪੰਜਾਬ ਦੇ ਅੰਗਰੇਜ਼ ਗਵਰਨਰ ਨੇ ਗੁਰਦੁਆਰਾ ਐਕਟ ਪਾਸ ਕਰਨ ਤੋਂ ਬਾਅਦ ਕਿਹਾ ਕਿ ਜੋ ਇਸ ਨੂੰ ਲਾਗੂ ਕਰਨ ਦੇ ਵਿੱਚ ਸਹਿਯੋਗ ਦੇਵੇਗਾ, ਉਸ ਨੂੰ ਰਿਹਾ ਕਰ ਦਿੱਤਾ ਜਾਵੇਗਾ, ਕਿਉਂਕਿ ਇਸ ਸਮੇਂ 100 ਤੋਂ ਵੀ ਜ਼ਿਆਦਾ ਅਕਾਲੀ ਸੀਨੀਅਰ ਆਗੂ ਲਾਹੌਰ ਕਿਲ੍ਹੇ ਦੇ ਵਿੱਚ ਬੰਦ ਕੀਤੇ ਹੋਏ ਸਨ। ਉਸ ਸਮੇਂ ਜੇਲ੍ਹਾਂ ਦਾ ਕੋਈ ਪ੍ਰਬੰਧ ਨਹੀਂ ਸੀ, ਇਸ ਲਈ ਲਾਹੌਰ ਕਿਲ੍ਹੇ ਨੂੰ ਜੇਲ੍ਹ ਬਣਾਇਆ ਗਿਆ ਸੀ। ਜਦੋਂ ਇਹ ਖਬਰ ਲਾਹੌਰ ਕਿਲ੍ਹੇ ਦੇ ਵਿੱਚ ਪਹੁੰਚੀ ਤਾਂ ਸਾਰੇ ਆਗੂਆਂ ਨੇ ਆਪਸ ਵਿੱਚ ਚਰਚਾ ਕਰਨੀ ਸ਼ੁਰੂ ਕਰ ਦਿੱਤੀ ਕਿ ਅੰਗਰੇਜ਼ ਸਰਕਾਰ ਦੀਆਂ ਸ਼ਰਤਾਂ ਮੰਨ ਲਈਆਂ ਜਾਣ ਜਾਂ ਨਾ। ਇਸ 'ਤੇ ਅਕਾਲੀ ਆਗੂਆਂ ਦੇ ਦੋ ਧੜੇ ਬਣ ਗਏ, ਇੱਕ ਸ਼ਰਤਾਂ ਮੰਨਣ ਦੇ ਹੱਕ ਵਿੱਚ ਸੀ ਅਤੇ ਇੱਕ ਸ਼ਰਤਾਂ ਮੰਨਣ ਨੂੰ ਨਕਾਰ ਰਿਹਾ ਸੀ। ਬਾਬਾ ਖੜਕ Singh ਅਤੇ ਮਾਸਟਰ ਤਾਰਾ Singh ਦਾ ਧੜਾ ਸ਼ਰਤਾਂ ਨੂੰ ਨਾ ਮੰਨਣ ਦੇ ਹੱਕ ਵਿੱਚ ਸੀ ਅਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਇਸ ਤਰ੍ਹਾਂ ਤਾਂ ਇਹ ਸ਼ਰਤਾਂ ਮੰਨ ਕੇ ਆਪਣੀ ਰਿਹਾਈ ਕਰਵਾਉਣ ਵਾਲੀ ਗੱਲ ਹੋਵੇਗੀ। ਇਸ ਤਰ੍ਹਾਂ ਬਾਬਾ ਖੜਕ Singh ਅਤੇ ਮਾਸਟਰ ਤਾਰਾ Singh ਦਾ ਧੜਾ ਸ਼ਰਤਾਂ ਨਾ ਮੰਨਣ ਅਤੇ ਗਿਆਨੀ ਸ਼ੇਰ Singh ਅਤੇ ਸਰਦਾਰ ਬਹਾਦਰ ਮਹਿਤਾਬ Singh ਦਾ ਧੜਾ ਸ਼ਰਤਾਂ ਮੰਨਣ ਦੇ ਹੱਕ ਵਿੱਚ ਸੀ। 25 ਜਨਵਰੀ 1926 ਨੂੰ ਬਾਬਾ ਹਰਕ੍ਰਿਸ਼ਨ Singh ਅਤੇ 19 ਹੋਰ ਆਗੂ ਸ਼ਰਤਾਂ ਮੰਨ ਕੇ ਰਿਹਾ ਹੋ ਗਏ, ਪਰ 15 ਜਾਣੇ ਅਜਿਹੇ ਸਨ ਜੋ ਆਪਣੀਆਂ ਸ਼ਰਤਾਂ ਦੇ ਉੱਪਰ ਅੜੇ ਹੋਏ ਸਨ ਅਤੇ ਕਹਿ ਰਹੇ ਸਨ ਕਿ ਬੇਸ਼ੱਕ ਸਾਨੂੰ ਰਿਹਾ ਨਾ ਕੀਤਾ ਜਾਵੇ, ਪਰ ਅਸੀਂ ਸ਼ਰਤਾਂ ਮੰਨ ਕੇ ਰਿਹਾ ਨਹੀਂ ਹੋਵਾਂਗੇ। ਆਖਿਰ 27 ਸਤੰਬਰ ਨੂੰ ਉਹਨਾਂ ਨੂੰ ਵੀ ਸਰਕਾਰ ਨੇ ਬਿਨਾਂ ਕਿਸੇ ਸ਼ਰਤ ਤੋਂ ਹੀ ਰਿਹਾ ਕਰ ਦਿੱਤਾ। ਇਸ ਤਰ੍ਹਾਂ ਊਧਮ Singh ਨਾਗੋਕੇ, ਜਿਸ ਨੂੰ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਦੇ ਲਈ ਬਣਾਏ ਗਏ 25 ਸਿੰਘਾਂ ਦੇ ਜਥੇ ਦਾ ਮੁਖੀ ਬਣਾਇਆ ਗਿਆ ਸੀ, ਨੇ ਆਪਣੀ ਜਥੇਦਾਰੀ ਤੋਂ ਇਹ ਗੱਲ ਆਖ ਕੇ ਅਸਤੀਫਾ ਦੇ ਦਿੱਤਾ ਕਿ ਮੈਂ ਉਸ ਜਥੇ ਦੀ ਅਗਵਾਈ ਨਹੀਂ ਕਰ ਸਕਦਾ ਜੋ ਸ਼ਰਤਾਂ ਮੰਨ ਕੇ ਸਰਕਾਰ ਦੇ ਅੱਗੇ ਝੁਕ ਕੇ ਰਿਹਾ ਹੋ ਕੇ ਆਏ ਹੋਣ। ਨਕਲੀ ਪੁਲਿਸ ਮੁਕਾਬਲਿਆਂ ਦੀਆਂ ਘਟਨਾਵਾਂ ਵਿੱਚ 1 ਫ਼ਰਵਰੀ 1990 ਨੂੰ ਪੁਲਿਸ ਨੇ ਪਰਮਿੰਦਰ Singh ਪੁੱਤਰ ਮਹਿੰਦਰ Singh ਵਾਸੀ ਅਕਾਲਗੜ੍ਹ ਅਤੇ ਦੀਦਾਰ Singh ਪੁੱਤਰ ਰੇਸ਼ਮ Singh ਵਾਸੀ ਕੁੱਕੜਵਾਲ ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। 1 February 1991 ਨੂੰ ਪੁਲਿਸ ਨੇ ਦਰਬਾਰਾ Singh ਪੁੱਤਰ ਇੰਦਰ Singh ਵਾਸੀ ਮੁੱਠੀਆਂ ਵਾਲਾ, ਮੋਹਨ Singh ਵਾਸੀ ਖਾਨਪੁਰ ਰੋਪੜ, ਦਰਬਾਰਾ Singh ਉਰਫ ਮੰਤਰੀ ਵਾਸੀ ਬੜਿੰਗ ਸੂਬਾ Singh ਵਾਲਾ ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। 1 February 1993 ਨੂੰ ਪੁਲਿਸ ਨੇ ਜਸਵਿੰਦਰ Singh ਪੁੱਤਰ ਅਜੈਬ Singh ਵਾਸੀ ਜਹਾਂਗੀਰ ਪਿੰਡ ਨੇੜੇ ਘੇਰੂ, ਜ਼ਿਲ੍ਹਾ ਸੰਗਰੂਰ, ਗੁਰਦੀਪ Singh ਪੁੱਤਰ ਹਰਜੀਤ Singh ਵਾਸੀ ਪਿੰਡ ਕੈਰੋਮਾਈਆਂ ਵੇੜਾ, ਜ਼ਿਲ੍ਹਾ ਅੰਮ੍ਰਿਤਸਰ, ਗਿਆਨ Singh ਪੁੱਤਰ ਲਾਲ Singh ਵਾਸੀ ਪਿੰਡ ਲੱਖਾ Singh ਅਵਾਨ, ਜ਼ਿਲ੍ਹਾ ਅੰਮ੍ਰਿਤਸਰ, ਦੀਦਾਰ Singh ਬੱਬਰ ਪੁੱਤਰ ਅਮਰ Singh ਵਾਸੀ ਪਿੰਡ ਖੱਪਰਖੇੜੀ, ਇੰਦਰਜੀਤ, ਸੁਖਵਿੰਦਰ Singh ਅਤੇ ਤਿੰਨ ਹੋਰ ਨੌਜਵਾਨਾਂ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। ਅਤੇ ਇਹ ਸਨ 1 February ਵਾਲੇ ਦਿਨ ਇਤਿਹਾਸ ਵਿੱਚ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਤੇ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh Wikipedia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।